ਸਾਡੇ ਗੁਰਦਾਸਪੁਰ ਚ 192 ਗ੍ਰਾਮ ਪੰਚਾਇਤ ਸਿਆ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ ਜਿਹਦੇ ਵਿੱਚੋਂ 15 ਪੰਚਾਇਤਾਂ ਜਿੱਥੇ ਸਰਪੰਚਾਂ ਦੀ ਚੋਣ ਹੋਣੀ ਆ ਬਾਈ ਇਲੈਕਸ਼ਨ ਹੋਣੀ ਆ 275 ਪੰਚਾਇਤਾਂ ਜਿੱਥੇ ਪੰਚਾਂ ਦੀ ਬਾਈ ਇਲੈਕਸ਼ਨ ਹੋ ਰਹੀ ਹੈ ਤੇ ਨੋਮੀਨੇਸ਼ਨਸ ਦਾ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰੋਗਰਾਮ ਆਇਆ 14 ਤੋਂ 17 ਤੱਕ ਨੋਮੀਨੇਸ਼ਨ ਲੈਣੀ ਆ ਉਹ ਸਾਡੇ ਸਾਰੇ ਆਰਓ ਏ ਆਰਓ ਅਸੀਂ ਅਪਾਇੰਟ ਕਰ ਦਿੱਤੇ ਆ ਆਪਣੇ ਆਪਣੇ ਜਿੱਥੇ ਨੋਮੀਨੇਸ਼ਨ ਸੈਂਟਰਸ ਉੱਥੇ ਬੈਠੇ ਆ ਉਹ ਨੋਮੀਨੇਸ਼ਨਸ ਲੈਵਰੇਜ 17 ਤੱਕ ਜੀ ਤੇ 27 ਨੂੰ ਇਲੈਕਸ਼ਨ ਆ ਤੇ ਸੇਮ ਡੇ ਅਦਾ ਰਿਜ਼ਲਟ ਕਲੀਅਰ ਹੋ ਜਾਣਾ ਜੀ ਕੀ ਪ੍ਰਬੰਧ ਕਰਦੇਗੇ ਕਰਮਚਾਰੀ ਕਰਮਚਾਰੀ ਇਹ ਆਰਓ ਯਾਰਓ ਲਾਤੇ ਆ ਬਾਕੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਜੋਗ ਹਾਈ ਕੋਰਟ ਦੀਆਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਜਿਹੜੀਆਂ ਡਾਇਰੈਕਸ਼ਨਸ ਆ ਉਸ ਉਹਦੇ ਚ ਜੋ ਸਾਨੂੰ ਆਈਆਂ ਸੀ ਐਜ਼ ਇਟ ਇਜ਼ ਅਸੀਂ ਐ ਸੱਚ ਐਸ ਡੀਐਮਸ ਨੂੰ ਫਾਰਵਰਡ ਕਰ ਦਿੱਤੀਆਂ ਗਈਆਂ ਨੋਮੀਨੇਸ਼ਨ ਤੋਂ ਲੈ ਕੇ ਕਾਊਂਟਿੰਗ ਤੱਕ ਵੀਡੀਓਗ੍ਰਾਫੀ ਦੇ ਆਰਡਰ ਹੋਏ ਸੀ ਉਹ ਅਸੀਂ ਸਾਰਾ ਉਹਨਾਂ ਨੂੰ ਐਸ ਡੀ ਐਮਸ ਨੂੰ ਸਾਰਿਆਂ ਨੂੰ ਲੈਟਰ ਇਸ਼ੂ ਡੀ ਐਸ ਆਰ ਵੱਲੋਂ ਇਸ਼ੂ ਕਰਾ ਕੇ ਉਹਨਾਂ ਨੂੰ ਬਾਉਂਡ ਕਰ ਦਿੱਤਾ ਸਾਰੇ ਜਗ੍ਹਾ ਤੇ ਨਾਮਿਨੇਸ਼ਨ ਹੋਏਗੀ ਲੋਕਾਂ ਨੂੰ ਵੀ ਅਪੀਲ ਆ ਕਿ ਮੈਂ ਪਿੰਡਾਂ ਦੇ ਪ੍ਰਾਜੈਕਟ ਨਾ ਲੋਕਾਂ ਨੂੰ ਤੇਹੀ ਅਪੀਲ ਆ ਕਿ ਮਤਲਬ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਜਿਹੜੇ ਏ ਆਰਓ ਆਰਓ ਨਾਲ ਸੰਪਰਕ ਕਰ ਸਕਦੇ ਆ ਜੇ ਉਹਨਾਂ ਨੂੰ ਫੇਰ ਵੀ ਖਾਸ ਕਰਕੇ ਸਾਡੇ ਚੁੱਲਾ ਟੈਕਸ ਦਾ ਕਈ ਵਾਰਾਂ ਕੰਪਲੇਂਟਸ ਆਉਂਦੀਆਂ ਉਹ ਸਾਡੇ ਵੀਡੀਓਜ਼ ਨੂੰ इवन ਐਸਡੀਐਮਜ਼ ਨੂੰ इवन ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ ਸਾਰਿਆਂ ਨੂੰ ਅਸੀਂ ਨੰਬਰ ਵੀ ਆਪਣਾ ਡਿਸਪਲੇ ਕੀਤਾ ਜੀ ਉਹ ਵੋਟਾਂ ਦੀ ਪ੍ਰਕਿਰਿਆ ਕਿੱਦਾਂ ਦੀ ਹੋਏਗੀ ਜੀ ਇਹ ਵੀ ਮਸ਼ੀਨ ਤੇ ਹੋਏਗੀ ਜਾਂ ਨਹੀਂ ਨਹੀਂ ਜੀ ਇਹ ਤਾਂ ਬੈਲਟ ਬਾਕਸੇ ਰਾਈ ਹੁੰਦੀ ਆ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸਰਪੰਚਾਂ ਪੰਜਾਂ ਦੀ ਚੋਣ ਹੋਈ ਸੇਮ ਉਸੇ ਤਰ੍ਹਾਂ ਇਹਨਾਂ ਦੀ ਉਸੇਚੋ ਪ੍ਰਕਿਰਿਆ ਜੀ ਇਲੈਕਸ਼ਨ ਹੋਣੀ ਸਾਰੀ ਜੀ ਪਰ ਇੱਕ ਸਾਡੇ ਬਲਾਕ ਤੋਂ ਜ਼ਿਲ੍ਹੇ ਸਭ ਤੋਂ ਵੱਡੀ ਪੰਚਾਇਤ ਦਾ ਕਾਲ ਆ ਉਹ ਤੇ ਕਾਫੀ ਜ਼ਮੀਨ ਵੀ ਹੈ ਕਾਫੀ ਇਨਪੋਲਿਕ ਕਾਫੀ ਬੜਾ ਫਲੋ ਦਾ ਚੋਣ ਨਹੀਂ ਹੋ ਪਾਰੀ ਕੀ ਕਾਰਨ ਹੋ ਸਕਦਾ ਕਲਾਨੌਰ ਦੀਆਂ 6 ਪੰਚਾਇਤਾਂ ਜੀ ਕਲਾਨੌਰ ਚ ਜਿਹੜੀਆਂ ਮੇਨ ਪੰਚਾਇਤਾਂ ਬੜੀਆਂ ਉਹਦਾ ਅਸੀਂ ਡਾਟਾ ਬੇਸ ਤੇ ਜਨਰਲੀ ਲਿਖਿਆ ਸੀ ਕਿਉਂਕਿ ਪਹਿਲਾਂ ਉਹਦੀ ਕਮੇਟੀ ਬਣਨੀ ਸੀ ਇਸ ਕਰਕੇ ਉਹ ਪੰਗ ਕਰ ਦਿੱਤੀਆਂ ਗਈਆਂ ਸੀ ਤੇ ਉਹ ਕਮੇਟੀ ਵਾਲਾ ਪ੍ਰੋਸੈਸ ਤੇ ਨਹੀਂ ਹੋਇਆ ਹੁਣ ਸਾਡੇ ਡਿਪਾਰਟਮੈਂਟ ਵੱਲੋਂ ਰੂਰਲ ਡਿਵੈਲਪਮੈਂਟ ਪੰਚਾਇਤਸ ਵੱਲੋਂ ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਈ ਸੀ ਕਿ ਇਹਨਾਂ ਨੂੰ ਜਿੰਨਾ ਜੇ ਕਮੇਟੀ ਨਹੀਂ ਬਣਦੀ ਤਾਂ ਪੰਚਾਇਤਾਂ ਨੂੰ ਬਹਾਲ ਕੀਤਾ ਜਾਵੇ ਉਹ ਸਾਡੀਆਂ ਪੰਚਾਇਤਾਂ ਬਹਾਲਿਆ ਪਰ ਉਹਦੀ ਇਲੈਕਸ਼ਨ ਨਹੀਂ ਹੋਈ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਲਿਖਿਆ ਸੀ ਔਰ ਉਸ ਬਾਰੇ ਕੇ ਸਾਨੂੰ ਡਾਟਾਬੇਸ ਭੇਜਿਆ ਜਾਵੇ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਲੈਟਰ ਇਸ਼ੂ ਹੋਈ ਸੀ ਕਿ ਇਹਦਾ ਦੱਸੋ ਜੀ ਜਿਹੜਾ ਕਮੇਟੀ ਬਣਾਉਣ ਦਾ ਇਹਦਾ ਪਹਿਲਾ ਨੋਟੀਫਿਕੇਸ਼ਨ ਇਸ਼ੂ ਹੋਇਆ ਸੀ ਉਹ ਰੱਦ ਹੋ ਗਿਆ ਕਿ ਨਹੀਂ ਹੋਇਆ ਉਹ ਅਸੀਂ ਸਾਡੇ ਡਿਪਟੀ ਕਮਿਸ਼ਨਰ ਮਾਨਜੋਗ ਜਿਹੜੇ ਗੁਰਦਾਸਪੁਰ ਹੈ ਉਹਨਾਂ ਵੱਲੋਂ ਸਰਦਾਰ ਦਿਲਵਿੰਦਰਜੀਤ ਸਿੰਘ ਜੀ ਵੱਲੋਂ ਲੈਟਰ ਲਿਖ ਕੇ ਲੋਕਲ ਗਵਰਨਮੈਂਟ ਨੂੰ ਅਸੀਂ ਭੇਜ ਦਿੱਤੀ ਆ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ ਜਿਸ ਦਿਨ ਵੀ ਉਹਨਾਂ ਵੱਲੋਂ ਸਾਨੂੰ ਉਹਦਾ ਜਵਾਬ ਆਉਂਦਾ ਫਿਰ ਅਸੀਂ ਉਹ ਮਾਨਜੋਗ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਉਹਦੀ ਵੋਟਰ ਸੂਚੀ ਤਿਆਰ ਕਰਾ ਕੇ ਇਲੈਕਸ਼ਨ ਦੀ ਪ੍ਰਕਿਰਿਆ ਆਰੰਭ ਕਰਾਂਗੇ ਜੀ ਲੋਕ ਕਹਿੰਦੇ ਜੀ 12 ਸਾਲ ਹੋ ਗਏ ਤਾਂ ਪ੍ਰੋਸੈਸਿੰਗ ਚੱਲਦੇ ਸਾਨੂੰ ਤੁਹਾਡੇ ਵਿਕਾਸ ਦੇ ਕੰਮ ਨੂੰ ਕਾਫੀ ਹੰਕਾਰਦਾ ਉਹ ਚੈਲੰਜ ਜਮੀਨ ਨੂੰ ਕਾਫੀ ਹੋ ਸਕਣੀ ਚਾਹੀਦੀ ਨਹੀਂ ਜੀ ਪੰਚਾਇਤ ਦੀ ਇਨਕਮ ਤੇ ਹੋ ਰਹੀ ਆ ਬੋਲੀ ਹੋਈ ਆ ਸ਼ਾਮਲਾ ਜ਼ਮੀਨ ਦੀ ਬੋਲੀ ਉਹ ਤਾਂ ਪੈਸੇ ਉਹਨਾਂ ਦੇ ਜਮ੍ਹਾਂ ਹੋ ਰਹੇ ਆ ਗਵਰਨਮੈਂਟ ਵੱਲੋਂ ਮੈਨੂੰ ਐਡਮਿਨਿਸਟਰेटर ਪਾਇੰ ਜਿਹੜੀਆਂ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ ਜਿਹੜੇ ਕੋਈ ਡਵੈਲਪਮੈਂਟ ਵਰਕਸ ਹੋਣ ਵਾਲੇ ਆ ਵੀਡੀਓ ਵੱਲੋਂ ਸਾਨੂੰ ਪ੍ਰਪੋਜ਼ ਕੀਤਾ ਜਾਂਦਾ ਉਹ ਅਸੀਂ ਕਰਾ ਵੀ ਰਹੇ ਆ ਉਹਦੇ ਨਾਲ ਦੇ ਨਾਲ। ਉਹ ਤਾਂ ਅਸੀਂ ਕੰਮ ਉਹ ਤਾਂ ਅਸੀਂ ਕਰ ਰਹੇ ਸਾਡੇ ਕਿਦਾਂ। ਵਿਕਾਸ ਦੇ ਕੰਮ ਜਿਹੜਾ ਜੋ ਵੀ ਵੀਡੀਓ ਪ੍ਰਪੋਜ਼ ਕਰਦੀ ਉਥੋਂ ਕਲਾਕਾਰ ਨੌਰ ਵਾਲੀ ਕਿ ਆ ਸਾਡਾ ਕੰਮ ਹੋਣ ਵਾਲਾ ਜ਼ਰੂਰੀ ਆ ਜੀ ਉਸ ਸਾਡੀ ਇੱਕ ਕਮੇਟੀ ਕੌਨਸਟਿਟਿਊਟ ਕੀਤੀ ਆ ਗਵਰਨਮੈਂਟ ਨੇ ਉਹ ਕਮੇਟੀ ਤੋਂ ਅਸੀਂ ਫਿਰ ਅਪਰੂਵ ਕਰਾ ਕੇ ਉਹਨਾਂ ਨੂੰ ਫੰਡਸ ਜਾਰੀ ਕਰ ਦਿੰਦੇ ਨੇ ਉਹ ਚੱਲ ਰਿਹਾ ਜੀ। ਬਾਕੀ ਜਦੋਂ ਕਮਿਸ਼ਨਰ ਵੱਲੋਂ ਕਲੀਅਰ ਹੋਏਗਾ ਫਿਰ ਅਸੀਂ ਉਹਦੀ ਇਲੈਕਸ਼ਨ ਵੀ ਕਰਾ ਦਾਂਗੇ ਨਾਲ।